ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਫੁੰਮਣ ਸਿੰਘ, ਸੁਲਤਾਨਪੁਰ ਲੋਧੀ, ਜ਼ਿਲ੍ਹਾ kapurthala ਤੋਂ। ਮੈਂ ਇੱਕ ਛੋਟਾ ਕਿਸਾਨ ਆ ਤੇ ਗਾਜਰਾਂ ਦੀ ਖੇਤੀ ਕਰਦਾ। ਅੱਜ ਅਸੀਂ ਖੜੇ ਆ ਸਾਡੀ ਬਲੈਕ ਕੈਰਟ, ਕਾਲੀ ਗਾਜਰ ਆ, ਜਿਹੜੀ ਕਾਲੀ ਦੇਖੋ ਰੰਗ ਦੀ ਕਾਲੀ, ਉਹਦੇ ਖੇਤ ਦੇ ਕੋਲ ਖੜੇ ਆ। ਲਾਲ ਗਾਜਰ ਵੀ ਅਸੀਂ ਬੀਜਦੇ, ਸਾਡੇ ਇਲਾਕੇ ਦੀ ਲਾਲ ਗਾਜਰ ਵੀ ਬਹੁਤ ਮਸ਼ਹੂਰ ਆ। ਮੈਂ ਕੋਈ ਪਿਛਲੇ 28-30 ਸਾਲ ਤੋਂ ਗਾਜਰਾਂ ਦੀ ਖੇਤੀ ਕਰਦਾ ਤੇ ਆ ਕੁਝ ਸਾਲਾਂ ਤੋਂ ਹੀ ਆ ਕਾਲੀ ਗਾਜਰ ਵੀ ਬੀਜ ਰਹੇ ਆ। ਇਹ ਕਾਲੀ ਗਾਜਰ ਦਾ ਜਿਹੜਾ ਕਿੱਤਾ ਵਾ, ਇਹ ਬਹੁਤ ਵਧੀਆ, ਬਾਜ਼ਾਰ 'ਚ ਬੜੀ ਮਹਿੰਗੀ ਵਿਕਦੀ ਆ, ਵੱਡੇ ਸ਼ਹਿਰਾਂ 'ਚ ਖਾਸ ਕਰਕੇ, ਤੇ ਥੋੜ੍ਹੀ ਥੋੜ੍ਹੀ ਕਰਕੇ ਵੇਚਣੀ ਪੈਂਦੀ ਆ। ਬਾਕੀ ਇਹ ਬਹੁਤ ਵਧੀਆ ਚੀਜ਼ ਹੈ, ਐਂਟੀਆਕਸੀਡੈਂਟ ਇਹ 'ਚ ਬਹੁਤ ਹੁੰਦਾ ਤੇ ਸਵਾਦ ਵੀ ਬਹੁਤ ਹੁੰਦੀ ਹੈ, ਸਲਾਦ ਦੇ ਤੌਰ ਤੇ ਖਾਧੀ ਜਾਂਦੀ ਆ ਤੇ ਉੱਦਾਂ ਵੀ ਇਹ ਚੰਗੇ ਮਾਰਕੀਟ ਵਾਲੀ ਖੇਤੀ ਹੈ। ਸਾਰੇ ਕਿਸਾਨਾਂ ਨੂੰ ਬੇਨਤੀ ਕਰਦਾ ਜ਼ਰੂਰ ਬੀਜਿਆ ਕਰਨ ਥੋੜ੍ਹੀ ਬਹੁਤੀ ਮਾਤਰਾ 'ਚ, ਕਾਫੀ ਵਧੀਆ ਇਹ ਪ੍ਰੋਫਿਟੇਬਲ ਹੈਗਾ।